ਅੱਜ ਨਗਰ ਨਿਗਮ ਮੋਹਾਲੀ ਦੇ ਕੌਂਸਲਰ ਅਰੂਣਾ ਸ਼ਰਮਾ ਵਸ਼ਿਸ਼ਟ ਦੀਆਂ ਕੋਸ਼ਿਸ਼ਾਂ ਸਦਕਾ ਦਿਸ਼ਾ ਸੁਸਾਇਟੀ ਤੇ ਈਓਨ ਕੰਪਨੀ ਨੇ CSR fund ਅਧੀਨ ਸਿਵਲ ਹਸਪਤਾਲ ਮੋਹਾਲੀ ਨੂੰ ਉੱਥੇ ਦੀਆਂ ਜ਼ਰੂਰਤਾਂ ਅਨੁਸਾਰ ਸਮਾਨ ਮੁਹੱਈਆ ਕਰਵਾਇਆ ਗਿਆ। ਦਿਸ਼ਾ ਸੁਸਾਇਟੀ ਦੇ ਪ੍ਰਧਾਨ ਤੇ ਈਓਨ ਕੰਪਨੀ ਦੇ ਡਾਇਰੈਕਟਰ ਹਰਪ੍ਰੀਤ ਸਿੰਘ ਰੰਧਾਵਾ ਨੇ ਦੱਸਿਆ ਕਿ ਸਿਵਲ ਹਸਪਤਾਲ ਦੀਆਂ ਜ਼ਰੂਰਤ ਅਨੁਸਾਰ ਕੁਝ ਸਮਾਨ ਅਸੀਂ ਦੇਣ ਦਾ ਛੋਟਾ ਜਿਹਾ ਉਪਰਾਲਾ ਕੀਤਾ ਹੈ, ਜਿਸ ਵਿੱਚ ਮਰੀਜ਼ਾਂ ਦੇ ਕੁੜਤੇ ਪਜਾਮੇ, patient gown, doctor gown, bed sheet, trolley sheet ਤੇ ਹੋਰ ਜ਼ਰੂਰੀ ਸਮਾਨ, ਜਿਸ ਦੀ ਕੀਮਤ ਲਗਭਗ 2,75,000 ਬਣਦੀ ਹੈ। ਇਸ ਮੌਕੇ ਤੇ ਦਿਸ਼ਾ ਸੁਸਾਇਟੀ ਦੇ ਜਨਰਲ ਸਕੱਤਰ ਸ਼੍ਰੀ ਰਜੀਵ ਵਸ਼ਿਸ਼ਟ, ਮੋਹਾਲੀ ਸਿਵਲ ਹਸਪਤਾਲ ਦੇ SMO doctor HS Cheema, doctor Vijay Bhagat, doctor Navdeep Singh, medical superintendent medical college Mohali doctor Parminder Singh ਮੌਕੇ ਤੇ ਹਾਜ਼ਰ ਸਨ। ਹਸਪਤਾਲ ਦੇ SMO doctor HS Cheema ਨੇ ਦਿਸ਼ਾ ਸੁਸਾਇਟੀ ਤੇ ਈਓਨ ਕੰਪਨੀ ਦਾ ਖਾਸ ਕਰਕੇ ਧੰਨਵਾਦ ਕੀਤਾ।
ਅੱਜ ਆਪਾਂ ਜਿਹੜਾ ਸਮਾਨ ਦਿੱਤਾ ਹੈ, ਕਿਹੜੀ ਸੰਸਥਾ ਵੱਲੋਂ ਹੈ, ਕੀ ਕੀ ਸਮਾਨ ਦਿੱਤਾ ਜੀ?
ਇਹ ਜੀ ਦਿਸ਼ਾ ਸਾਡੀ NGO ਹੈ। ਇਹ ਅਸੀਂ CSR ਲਈ ਕੋਆਰਡੀਨੇਟ ਕੀਤਾ ਹੈ। CSR Eon Infotech limited company ਨੇ ਡੋਨੇਟ ਕੀਤਾ ਹੈ, ਦਿਸ਼ਾ ਨੇ ਕੋਆਰਡੀਨੇਟ ਕੀਤਾ ਹੈ। ਇਹ ਚੀਮਾ ਸਾਹਿਬ ਨੇ ਦੱਸਿਆ ਸੀ ਇਸ ਹਸਪੀਟਲ ਦੀ ਕੀ ਨੀਡ ਹੈ, ਸੋ ਅਕੋਰਡਿੰਗਲੀ ਉਹ ਇਹਨਾਂ ਨੇ as part of their CSR commitment provide ਕੀਤਾ।
ਕੀ ਕੀ ਸਮਾਨ ਹੈ ਸਰ ਇਹਦੇ ਵਿੱਚ?
ਇਸ 'ਚ ਜੀ ਪੇਸ਼ੈਂਟ ਗਾਊਨ ਹੈ, ਬੈੱਡ ਸ਼ੀਟਸ ਹੈ, ਪੇਸ਼ੈਂਟ ਦੇ ਕੁੜਤਾ ਪਜਾਮਾ ਹੈ, ਡਾਕਟਰ ਦੇ ਗਾਊਨ ਹੈਗੇ ਹੈ। ਜੋ ਜੋ ਹਸਪੀਟਲ 'ਚ ਐਵਰੀਡੇ ਦੀ ਨੀਡ ਹੁੰਦੀ ਹੈ, ਰੋਜ਼ਮੱਰਾ ਦੀ ਜ਼ਰੂਰਤ ਦੀਆਂ ਚੀਜ਼ਾਂ ਉਹੀ ਨੇ ਸਾਰੀਆਂ।
ਕਿੰਨੀ ਕੁ ਕਾਸਟ ਦਾ ਸਮਾਨ ਹੈ ਸਰ?
ਅੰਦਾਜ਼ਾ ਨਹੀਂ ਹੈ, ਮੇਰਾ ਖਿਆਲ 2.5-3 ਲੱਖ ਰੁਪਏ ਦੇ ਆਸ-ਪਾਸ ਹੋਏਗਾ, ਹਾਂ।
ਚੀਮਾ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਮੈਂ ਇਸ ਸੰਸਥਾ ਦਾ, ਰਾਜੀਵ ਵਸ਼ਿਸ਼ਟ ਜੀ ਦਾ, ਹਰਪ੍ਰੀਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਅੱਜ ਤੋਂ 2 ਮਹੀਨੇ ਪਹਿਲਾਂ ਮੈਨੂੰ ਰਾਜੀਵ ਵਸ਼ਿਸ਼ਟ ਜੀ ਦਾ ਫੋਨ ਆਇਆ ਸੀ ਵੀ ਅਸੀਂ ਕੋਈ ਹਸਪੀਟਲ ਵਾਸਤੇ ਦਾਨ ਕਰਨਾ ਚਾਹੁੰਦੇ ਹਾਂ ਵੀ ਡਾਕਟਰ ਸਾਹਿਬ, ਜੋ ਤੁਹਾਨੂੰ ਚੀਜ਼ਾਂ ਚਾਹੀਦੀਆਂ ਸਾਨੂੰ ਦੱਸ ਦਿਓ। ਮੈਂ ਡਿਮਾਂਡਸ ਦੇ ਅਕੋਰਡਿੰਗਲੀ ਜੋ ਜੋ ਚੀਜ਼ਾਂ ਸਾਨੂੰ ਜ਼ਿਆਦਾ ਮੋਸਟ ਇੰਪੋਰਟੈਂਟਲੀ ਚਾਹੀਦੀਆਂ ਸੀ, ਉਹ ਅਸੀਂ ਇਹਨਾਂ ਨੂੰ ਲਿਸਟ ਬਣਾ ਕੇ ਦੇ ਦਿੱਤੀ ਹੈ। ਤੇ ਅੱਜ ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ ਵੀ ਜਿਨ੍ਹਾਂ ਨੇ ਅੱਗੇ ਆ ਕੇ ਆਪਣੀ CSR activity ਜਿਹੜੀ ਹੈ ਸਾਡੇ ਹਸਪੀਟਲ 'ਚ ਸਾਨੂੰ ਇੰਨਾ ਸਮਾਨ ਦਿੱਤਾ ਹੈ। ਅੱਗੇ ਤੋਂ ਵੀ ਆਸਵੰਦ ਅਸੀਂ ਰੱਖਾਂਗੇ ਵੀ ਅੱਗੇ ਤੋਂ ਵੀ ਜੋ ਸਾਨੂੰ ਸਮਾਨ ਚਾਹੀਦਾ ਹੈ, ਇਹ ਜਦੋਂ ਵੀ ਇਹਨਾਂ ਦੀ ਕੋਈ CSR ਦੀ ਲੋੜ ਦੇ ਮੁਤਾਬਕ ਆਪਣੇ ਸਾਨੂੰ ਹਸਪੀਟਲ ਨਾਲ ਸਾਥ ਦੇਣਗੇ।